ਟਰਾਲੀ ਚੋਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਵਿਰੋਧੀ ਮਾਨ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਭਗਵੰਤ ਮਾਨ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਕਰੋੜੀ ਚੋਰਮੈਨ ਮੁਰਦਾਬਾਦ, ਮੁਰਦਾਬਾਦ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜਿਹੜਾ ਫਿਰ ਪ੍ਰਦਰਸ਼ਨ ਕੀਤਾ ਜਾ ਰਿਹਾ ਆ, ਇਹ ਇੱਕ ਤੇਰਾਂ ਤਰੀਕ ਨੂੰ ਲੋਹੜੀ ਵਾਲੇ ਦਿਨ, ਜਿਸ ਦਿਨ ਲੋਕ ਆਪਣੇ ਘਰਾਂ ਦੇ ਵਿੱਚ ਲੋਹੜੀ ਮਨਾ ਰਹੇ ਸੀ, ਉਸ ਦਿਨ ਇੰਪਰੂਵਮੈਂਟ ਟੈਕਸ ਦੇ ਦਫ਼ਤਰ ਦੇ ਅੰਦਰ ਬੈਠ ਕੇ ਜਿਹੜੀ ਇੱਕ ਮੀਟਿੰਗ ਕੀਤੀ ਗਈ ਸੀ ਐਸਪੀ ਹਰਪਾਲ ਨਾਲ, ਔਰ ਦੋ ਤਿੰਨ ਡਿਪਟੀ ਬੈਠੇ ਸੀ ਔਰ ਇਹਨਾਂ ਇੰਪਰੂਵਮੈਂਟ ਟੈਕਸ ਦੇ ਜਿਹੜੇ ਅ, ਅਫਸਰ ਸੀ, ਉੱਚ ਅਧਿਕਾਰੀ ਸੀ, ਉਹ ਵੀ ਬੈਠੇ ਸੀ ਨਾਲ। ਔਰ ਇਸ ਮੀਟਿੰਗ ਦੇ ਵਿੱਚ ਕਿਹਾ ਗਿਆ ਸੀ ਵੀ ਜਿਹੜੀ ਆ ਵੀਹ ਤਰੀਕ ਨੂੰ ਮੀਟਿੰਗ ਰੱਖੀ ਜਾਏਗੀ, ਐਸਪੀ ਸਾਹਿਬ, ਡੀਸੀ ਸਾਹਿਬ ਔਰ ਮੇਅਰ ਸਾਹਿਬ ਔਰ ਇੰਪਰੂਵਮੈਂਟ ਟੈਕਸ ਦਾ ਜਿਹੜਾ ਚੇਅਰਮੈਨ ਆ ਕਰਮਜੀਤ ਸਿੰਘ ਰਿੰਟੂ, ਉਹ ਬਹਿਣਗੇ ਨਾਲ। ਔਰ ਜਿਹੜਾ ਸੇਵਕ ਸਾਡੇ ਕਰਮਚਾਰੀ ਭਾਈ ਨੇ ਸਾਰੇ, ਜਿਹੜਾ ਦੋ ਤਿੰਨ ਮਹੀਨੇ ਤੋਂ ਧਰਨਾ ਲਗਾਇਆ ਗਿਆ ਸੀ, ਉਸ ਸਬੰਧ ਦੇ ਵਿੱਚ ਵੀ ਕੋਈ ਨਾ ਕੋਈ ਨਿਰਣੇ ਜਿਹੜਾ ਕੋਈ ਹੱਲ ਜਿਹੜਾ ਕੱਢਿਆ ਜਾਏਗਾ ਇਹਨਾਂ ਦਾ, ਇਹਨਾਂ ਨੂੰ ਔਰ ਨੌਕਰੀਆਂ ਤੇ ਰੱਖਿਆ ਜਾਊਗਾ ਕਿਸੇ ਨਾ ਕਿਸੇ ਤਰੀਕੇ ਨਾਲ। ਉਹ ਤੋਂ ਬਾਅਦ 'ਚ ਅੱਜ ਜਿਹੜੀ ਮੀਟਿੰਗ ਦਾ ਟਾਈਮ ਹੀ ਇਹਨਾਂ ਨੇ ਕੈਂਸਲ ਕਰ ਦਿੱਤੀ ਗਈ ਆ ਔਰ ਜਿਹੜਾ ਇੱਕ ਕੱਲ੍ਹ ਨੂੰ ਧਰਨਾ ਲਗਾਇਆ ਜਾ ਰਿਹਾ ਭੰਡਾਰੀ ਪੁਲ ਦੇ ਉੱਤੇ, ਕਿਉਂਕਿ ਤੀਰਥ ਤੇ ਵਾਲਮੀਕੀ ਤੀਰਥ ਜਿਹੜਾ ਪਾਵਨ ਵਾਲਮੀਕੀ ਤੀਰਥ ਆ, ਉੱਥੇ ਵੀ ਜਿਹੜਾ ਸਫਾਈ ਦਾ ਕੋਈ ਵੀ ਹੱਲ ਨਹੀਂ ਹੈਗਾ। ਔਰ ਜੇ ਕੋਈ ਸਫਾਈ ਕਰਨ ਵਾਲੇ ਕਰਮਚਾਰੀ ਨੇ, ਉਹਨਾਂ ਦੀ ਨਾ ਕੋਈ ਤਨਖਾਹ, ਨਾ ਕੋਈ ਉਹਨਾਂ ਨੂੰ ਪੈਸਾ ਡੀਸੀ ਵੱਲੋਂ, ਨਾ ਕੋਈ ਕਮਿਸ਼ਨਰ ਵੱਲੋਂ, ਨਾ ਕੋਈ ਇੰਪਰੂਵਮੈਂਟ ਟੈਕਸ ਦੇ ਚੇਅਰਮੈਨ ਵੱਲੋਂ। ਇਸ ਕਰਕੇ ਉਹੀ ਧਰਨਾ ਲਗਾਇਆ ਜਾ ਰਿਹਾ ਆ। ਔਰ ਸਾਡਾ ਜੇ ਇਹਨਾਂ ਨੇ ਕੋਈ ਗਾੜੀ ਟਾਈਮ ਸਾਨੂੰ ਕਿ ਦੇਣ ਡਏ ਆ ਕੱਲ੍ਹ ਦਾ, ਜੇ ਕਰਦੇ ਆ ਠੀਕ ਹੈ, ਨਹੀਂ ਤੇ ਸਾਡਾ ਤਿੱਖਾ ਸੰਘਰਸ਼ ਫੇਰ ਹੋਏਗਾ ਜੀ।
ਕੀ ਕਾਰਨ ਜਿਹੜੀ ਅੱਜ ਤੁਹਾਨੂੰ ਮੀਟਿੰਗ ਜਿਹੜੀ ਕਹਿ ਕੇ ਨਹੀਂ ਦਿੱਤੀ ਗਈ?
ਐਸਪੀ ਹਰਪਾਲ ਨੇ ਉਹਨਾਂ ਦਾ ਬਿਆਨ ਵੀ ਸੀ ਉਸ ਦਿਨ ਮੀਡੀਆ ਦੇ ਸਾਹਮਣੇ ਵੀ, ਤੁਹਾਡੇ ਸਾਹਮਣੇ ਉਸ ਦਿਨ ਬਿਆਨ ਦਿੱਤਾ ਸੀ ਵੀ ਜਿਹੜੀ ਮੀਟਿੰਗ ਆ ਉਹ ਤੁਹਾਡੀ ਵੀਹ ਤਰੀਕ ਨੂੰ ਰਖਾਈ ਜਾਏਗੀ ਜੀ। ਹਾਂਜੀ।
ਕੀ ਹਾਲ ਅੱਜ ਤੁਹਾਨੂੰ ਅੱਜ ਕਿਸੇ ਅਧਿਕਾਰੀ ਦਾ ਫੋਨ ਨਹੀਂ ਆਇਆ ਜਾਂ ਗੱਲਬਾਤ ਹੋਈ ਕਿਸੇ ਨਾਲ ਵੀ ਕਿਉਂ ਕੈਂਸਲ ਕੀਤੀ ਗਈ?
ਨਹੀਂ, ਮੈਂ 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 ਖੁਦ ਵੀ ਜੀ ਆਪ ਦੋ ਵਾਰਾਂ ਫੋਨ ਕੀਤਾ ਐਸਪੀ ਸਾਹਿਬ ਨੂੰ, ਪਰ ਉਹਨਾਂ ਨੇ ਫੋਨ ਨਹੀਂ ਚੁੱਕਿਆ, ਨਾ ਕੋਈ ਉਹਦਾ ਦਾ ਵਾਪਸੀ ਕਾਲ ਆਈ ਹੈ ਮੈਨੂੰ ਵੀ ਜਾਂ ਕੱਲ੍ਹ ਦਾ ਜਾਂ ਪਰਸੋਂ ਦਾ ਕੋਈ ਮੀਟਿੰਗ ਦਾ ਰੱਖਦੇ ਆ ਟਾਈਮ, ਇਹੋ ਜਿਹਾ ਕੋਈ ਗੱਲਬਾਤ ਨਹੀਂ ਹੋਈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ ਜੀ। ਮੇਰਾ ਨਾਂ ਨਿਸ਼ਾਨ ਸਿੰਘ ਹੈ, ਮਜ਼ਦੂਰ ਐਕਸ਼ਨ ਕਮੇਟੀ ਵੱਲੋਂ ਪ੍ਰਧਾਨ ਲਗਾਇਆ ਗਿਆ ਜੀ ਮੈਂ ਮਜ਼ਦੂਰਾਂ ਵੱਲੋਂ। ਤੇ ਸਰ, ਜਿਹੜਾ ਅੱਜ ਮੀਟਿੰਗ ਸਾਡੀ ਕੈਂਸਲ ਕਰ ਦਿੱਤੀ ਗਈ ਆ, ਜਦੋਂ ਪ੍ਰਸ਼ਾਸਨ ਦੀ ਆਪਾਂ ਮੰਨ ਕੇ ਲੋਹੜੀ ਵਾਲੇ ਤਿਉਹਾਰ ਵਾਲੇ ਦਿਨ ਮੰਨ ਕੇ ਅਸੀਂ ਵੀ ਚਲੋ ਜੀ ਉਹਨਾਂ ਦੇ ਘਰ ਪੁਤਲਾ ਨਾ ਸਾੜ ਜਾਇਓ, ਪਰ ਉਹਨਾਂ ਨੇ ਫੇਰ ਵੇਖ ਲਓ ਵੀ ਗਰੀਬਾਂ ਨਾਲ ਧੱਕਾ ਵੱਧ ਤੋਂ ਵੱਧ ਚੱਲਦਾ ਪਿਆ ਵਾ।
ਯਾਨੀ ਤੁਹਾਡਾ ਕਹਿਣ ਦਾ ਮਤਲਬ ਜਿਹੜੀ ਤੁਹਾਡੀ ਮੀਟਿੰਗ ਸੀ, ਤੁਹਾਡੇ ਨਾਲ ਗੱਲਬਾਤ ਹੋਣੀ ਸੀ ਪ੍ਰਸ਼ਾਸਨ ਦੀ, ਤੁਹਾਡੀਆਂ ਮੰਗਾਂ ਨੂੰ ਲੈ ਕੇ, ਉਹ ਕੈਂਸਲ ਕਰ ਦਿੱਤੀ ਗਈ ਹੈ?
ਕੈਂਸਲ ਕਰ ਦਿੱਤੀ ਗਈ ਹੈ ਸਰ।
ਕੀ ਕਾਰਨ ਹੈ? ਮਤਲਬ ਕੋਈ ਗੱਲਬਾਤ ਹੋਈ ਹੈ, ਕਿਉਂ ਕੀਤੀ ਗਈ?
ਕਾਰਨ ਸਰ, ਤੁਹਾਨੂੰ ਪਤਾ ਦਲਿਤ ਸਮਾਜ ਨਾਲ ਸ਼ੁਰੂ ਤੋਂ ਧੱਕਾ ਚੱਲਦਾ ਪਿਆ ਵਾ ਤੇ ਉਹ ਦਲਿਤ ਨਾਲ ਹੀ ਸਾਰਾ ਇਹੋ ਕੰਮ ਕਰਦੇ ਪਏ ਆ।
ਉਸ ਸੰਬੰਧੀ ਅੱਜ ਤੁਸੀਂ ਪ੍ਰਦਰਸ਼ਨ ਕੀਤਾ?
ਹਾਂਜੀ ਹਾਂਜੀ ਸਰ, ਇਹ ਪ੍ਰਦਰਸ਼ਨ ਕੀਤਾ ਫੋਟੋਆਂ ਸਾੜ ਕੇ।
ਤੁਹਾਡੀਆਂ ਅਗਲੀਆਂ ਮੰਗਾਂ ਨਹੀਂ ਮੰਨੀਆਂ ਜਾਂਦਾ, ਅਗਲਾ ਸਟੈਪ ਕੀ ਹੋਊਗਾ?
ਸਰ, ਹੁਣ ਕੱਲ ਭੰਡਾਰੀ ਪੁਲ ਤੇ ਸਰ ਆਪਾਂ ਜਾਮ ਕਰਾਂਗੇ ਜਾ ਕੇ ਉੱਥੇ ਸਰ, ਵੱਧ ਤੋਂ ਵੱਧ ਪ੍ਰਦਰਸ਼ਨ ਕਰਾਂਗੇ ਉੱਥੇ, ਤਿੱਖਾ ਸੰਘਰਸ਼।
ਤੁਹਾਡੀ ਜਥੇਬੰਦੀ ਹੋਵੇਗਾ ਕਿ ਹੋਰ ਜਥੇਬੰਦੀਆਂ ਵੀ ਤੁਹਾਡੇ ਸਾਥ?
ਹੋਰ ਵੀ ਸਰ ਜਥੇਬੰਦੀਆਂ ਸਾਥ ਦੇਣਗੀਆਂ ਸਰ ਸਾਡਾ।
ਬੰਦ ਕਰੋਗੇ ਜਾਂ ਕੀ ਉੱਥੇ ਮਤਲਬ?
ਹਾਂਜੀ, ਉੱਥੇ ਜੋ ਵੀ ਉਹ ਕਰਾਂਗੇ ਸਰ, ਤਿੱਖਾ ਸੰਘਰਸ਼ ਕਰਾਂਗੇ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਬਾਬਾ ਮੰਗਲ ਸਿੰਘ। ਤੁਸੀਂ ਜਾਣਦੇ ਹੋ ਕਿ ਜਿਸ ਤਰ੍ਹਾਂ ਲੋਹੜੀ ਵਾਲੇ ਦਿਨ ਇਹਨਾਂ ਐਸਪੀ ਹਰਪਾਲ ਨੇ ਟਾਈਮ ਦਿੱਤਾ ਸੀ ਅੱਜ ਦੀ ਮੀਟਿੰਗ ਦਾ, ਜੋ ਵੀ ਮਜ਼ਦੂਰ ਸਾਡੇ ਭਰਾ ਸੜਕਾਂ ਤੇ ਬੈਠੇ ਧਰਨਾ ਲਾ ਕੇ ਭੁੱਖੇ ਤਿਹਾਏ ਰਾਤ ਦਿਨ ਇੱਥੇ ਸੜਕ ਤੇ ਪੱਕਾ ਧਰਨਾ ਲਾ ਕੇ ਬੈਠੇ ਨੇ, ਇਹਨਾਂ ਵਿਸ਼ਵਾਸ ਦਿੱਤਾ ਸੀ ਕਿ ਅਸੀਂ ਤੁਹਾਨੂੰ ਵੀਹ ਤਰੀਕ ਵਾਲੇ ਦਿਨ ਤੁਹਾਡਾ ਹੱਲ ਕਰਾਂਗੇ, ਤੁਹਾਨੂੰ ਕੰਮਾਂ ਤੇ ਚਾੜਾਂਗੇ। ਇਹ ਨਿਕੰਮੀਆਂ ਸਰਕਾਰਾਂ ਤੇ ਪ੍ਰਸ਼ਾਸਨ ਨਿਕੰਮਾ ਜੋ ਇਹਨਾਂ ਦੇ ਗਰੀਬਾਂ ਦੇ ਹੱਕ 'ਚ ਬਿਲਕੁਲ ਨਹੀਂ ਖਲੋਂਦਾ, ਇਹਨਾਂ ਨਾਲ ਧੱਕੇਸ਼ਾਹੀਆਂ ਕਰੀ ਜਾਂਦਾ। ਤੇ ਹੁਣ ਫਿਰ ਅੱਜ ਜੋ ਮੀਟਿੰਗ ਰੱਖੀ ਸੀ ਉਹ ਕੈਂਸਲ ਕੀਤੀ ਗਈ ਆ। ਇਹਨਾਂ ਸਾਨੂੰ ਕੋਈ ਵੀ ਮੁੱਦੇ ਤੇ ਦੱਸਿਆ ਨਹੀਂ ਆ ਕਿ ਮੀਟਿੰਗ ਹੋਊਗੀ ਕਿ ਨਹੀਂ। ਬਸ ਸਾਨੂੰ ਇਹੀ ਕਹਿੰਦੇ ਆ ਕਿ ਕੱਲ੍ਹ ਦੀ ਟਾਈਮ ਰੱਖਦੇ ਆ। ਸਾਨੂੰ ਜੇ ਇਨਸਾਫ ਮਿਲਦਾ ਕੱਲ੍ਹ ਦੀ ਦਿਹਾੜੀ 'ਚ ਠੀਕ ਆ, ਨਹੀਂ ਤਾਂ ਅਸੀਂ ਭੰਡਾਰੀ ਪੁਲ ਤਿੱਖਾ ਸੰਘਰਸ਼ ਕਰਾਂਗੇ, ਬੰਦ ਕਰਾਂਗੇ ਜੀ। ਇਹਨਾਂ ਦਾ ਪੁਤਲਾ ਸਾੜਾਂਗੇ, ਮਾਨ ਸਰਕਾਰ ਦਾ ਸਾੜਾਂਗੇ, ਇਹ ਪ੍ਰਸ਼ਾਸਨ ਦਾ ਸਾੜਾਂਗੇ। ਇਹਨਾਂ ਕਹਿੰਦਾ ਜੈ ਵਾਲਮੀਕੀ, ਹਰ ਹਰ ਵਾਲਮੀਕੀ।